ਬਠਿੰਡਾ ਦੇ ਥਾਣਾ ਦਿਆਲਪੁਰਾ ਅਧੀਨ ਆਉਂਦੇ ਪਿੰਡ ਗੁਰੂਸਰ ਵਿਖੇ ਹੋਈ ਬੇਅਦਬੀ ਦੇ ਮਾਮਲੇ ਵਿੱਚ ਨਾਮਜ਼ਦ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਦੀ ਬਠਿੰਡਾ ਅਦਾਲਤ ਨੇ ਜ਼ਮਾਨਤ ਰੱਦ ਕਰ ਦਿੱਤੀ ਹੈ। ਥਾਣਾ ਦਿਆਲਪੁਰਾ ਵਿਖੇ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਬੇਅਦਬੀ ਦੇ ਮਾਮਲੇ ਵਿੱਚ ਨਾਮਜ਼ਦ ਸੀ ਤੇ ਪੁਲਿਸ ਨੇ ਭਗੌੜਾ ਕਰਾਰ ਦਿੱਤਾ ਹੋਇਆ ਸੀ। ਥਾਣਾ ਦਿਆਲਪੁਰਾ ਦਰਜ ਮਾਮਲੇ ਵਿੱਚ ਪ੍ਰਦੀਪ ਕਲੇਰ ਵੱਲੋਂ ਬਠਿੰਡਾ ਅਦਾਲਤ ਵਿੱਚ ਲਗਾਈ ਗਈ ਸੀ ਜ਼ਮਾਨਤ। ਸਾਬਕਾ ਏਜੀ ਅਨਮੋਲ ਰਤਨ ਸਿੰਘ ਡੇਰਾ ਪ੍ਰੇਮੀ ਪ੍ਰਦੀਪ ਕਲੇਰ ਦੇ ਵਕੀਲ ਵਜੋਂ ਹੋਏ ਸਨ ਪੇਸ਼। ਦੇਖੋ ਪੂਰੀ ਖਬਰ।
ਸਤਿ ਸ਼੍ਰੀ ਅਕਾਲ। ਅੱਜ ਸਟੇਟ ਵਰਸਸ ਪ੍ਰਦੀਪ ਕੁਮਾਰ ਦੀ ਜੋ ਇੱਕ ਸੌ ਇਕਾਹਠ ਨੰਬਰ ਐਫ ਆਈ ਆਰ ਦੇ ਵਿੱਚ ਬਠਿੰਡਾ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਬੇਲ ਉੱਥੇ ਅਦਾਲਤ 'ਚ ਪੈਂਡਿੰਗ ਸੀ, ਤਾਂ ਉਸ ਦੇ ਵਿੱਚ ਜਿਹੜੀ ਬਹਿਸ ਹੋਈ, ਉਸ ਦੇ ਵਿੱਚ ਅਹ, ਜਿਹੜਾ ਇਹ ਪਹਿਲਾ ਜਤਿੰਦਰ ਵੀਰ ਅਰੋੜਾ ਮੁਲਜ਼ਮ ਸੀ, ਜਿਹਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਸੀ, ਉਹਨੇ ਆਪ ਦੇ ਇੱਕ ਸੌ ਚੌਂਹਠ ਦੇ ਬਿਆਨਾਂ ਦੇ ਵਿੱਚ ਐਡਮਿਟ ਕੀਤਾ ਸੀ ਕਿ ਅਸੀਂ ਇੱਕ ਮੀਟਿੰਗ ਕੀਤੀ ਸੀ, ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਬੇਅਦਬੀ ਹੋਈ ਹੈ ਉਸ ਦੇ ਸਬੰਧ ਵਿੱਚ ਮੀਟਿੰਗ ਕੀਤੀ ਸੀ, ਬੇਅਦਬੀ ਕਰਨ ਦੇ ਹੁਕਮ ਕੀਤੇ ਸੀ। ਤਾਂ ਹੁਣ ਪ੍ਰਦੀਪ ਕਲੇਰ ਨੇ ਆਪਦੇ ਇੱਕ ਸੌ ਚੌਂਹਠ ਦੇ ਬਿਆਨਾਂ ਵਿੱਚ ਕਿਹਾ ਸੀ ਕਿ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਰਾਮ ਰਹੀਮ ਤੇ ਹਨੀਪ੍ਰੀਤ ਦੋਨਾਂ ਨੇ ਆ ਕੇ ਕਿਹਾ ਸੀ ਕਿ ਤੁਸੀਂ ਬਦਲਾ ਲਓ। ਤਾਂ ਪੰਜਾਬ ਦੇ ਅੰਦਰ ਜਿਹੜੇ ਉਹ ਹਾਲਾਤ ਪੈਦਾ ਹੋਏ, ਉਹ ਉਸ ਮੀਟਿੰਗ ਤੋਂ ਬਾਅਦ ਹਾਲਾਤ ਪੈਦਾ ਹੋਏ। ਤੇ ਅੱਜ ਜਿਹੜੀ ਉਹ ਬੇਲ ਲਾਈ ਸੀ, ਉਹ ਆਪਣੇ ਸਾਬਕਾ ਏਜੀ ਜਿਹੜੇ ਸਰਦਾਰ ਅਨਮੋਲ ਰਤਨ ਸਿੰਘ ਸਿੱਧੂ ਆਏ ਸੀ, ਇਧਰੋਂ ਅਸੀਂ ਪੇਸ਼ ਹੋਏ ਸੀ। ਤਾਂ ਅੱਜ ਮਾਣਯੋਗ ਅਦਾਲਤ ਦੇ ਅੱਗੇ ਸਾਹਮਣੇ ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਇਹ ਮੁਲਜ਼ਮ ਜਿਹੜੇ ਇਹ ਪ੍ਰਦੀਪ ਕਲੇਰ ਹੈ, ਜਿਹੜਾ ਅਫੈਂਸ ਹੈ ਉਹ ਅਗੇਂਸਟ ਸੁਸਾਇਟੀ ਹੈ, ਹੀਨੀਅਸ ਕ੍ਰਾਈਮ ਹੈ। ਤੇ ਪਹਿਲੋਂ ਵੀ ਜਿਹੜੇ ਮੁਲਜ਼ਮਾਂ ਦੀਆਂ ਅਦਾਲਤਾਂ ਨੇ, ਹਾਈ ਕੋਰਟ ਨੇ ਬੇਲ ਕੀਤੀ ਸੀ, ਅੱਠ ਅੱਠ ਨੌ ਨੌ ਮਹੀਨੇ ਤੋਂ ਬਾਅਦ ਬੇਲ ਕੀਤੀ ਸੀ। ਤਾਂ ਅਸੀਂ ਰਿਕੁਐਸਟ ਕੀਤੀ ਸੀ ਕਿ ਇਹਨਾਂ ਦੀਆਂ ਜਿਹੜੀਆਂ ਬੇਲ ਉਹ ਡਿਸਮਿਸ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅਜੇ ਇਸ ਦੇ ਵਿੱਚ ਹਨੀਪ੍ਰੀਤ ਅਰੈਸਟ ਨਹੀਂ ਹੋਈ, ਰਾਮ ਰਹੀਮ ਦੀ ਇਹਨਾਂ ਕੇਸਾਂ 'ਚ ਅਰੈਸਟ ਨਹੀਂ ਪਈ। ਸੋ ਮਾਣਯੋਗ ਅਦਾਲਤ ਨੇ ਹੁਣੇ ਪਤਾ ਲੱਗਿਆ ਕਿ ਮਾਣਯੋਗ ਅਦਾਲਤ ਨੇ ਉਹ ਜਿਹੜੀ ਹੈ ਬੇਲ, ਰੈਗੂਲਰ ਬੇਲ ਆ ਜਿਹੜੀ, ਉਹ ਡਿਸਮਿਸ ਕਰ ਦਿੱਤੀ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।